ਸਭ ਕੁਝ ਇਨ੍ਹਾਂ ਦੋ ਬੰਦਿਆਂ ਨੇ ਖਰੀਦ ਲਿਆ ਹੈ। ਸੁਣੋ ਕਿਸ ਤੇ ਵਰੇ ਰਾਜਾ ਵੜਿੰਗ।
1,21,000 लोगों के जॉब कार्ड है, 53,000 लोगों को काम मिला। 48% ਜਿਹੜੀ ਨੈਸ਼ਨਲ ਐਵਰੇਜ ਹੈ ਦੇਸ਼ ਦੇ ਅੰਦਰ, ਬੀਜੇਪੀ ਨੇ 48% ਲੋਗੋਂ को काम ਮਿਲਾ ਕੇਵਲ। 100 ਨੂੰ ਤਾਂ ਮਿਲਿਆ ਹੀ ਨਹੀਂ। ਤੇ 100 ਦਿਨ ਦਾ ਰੋਜ਼ਗਾਰ ਕਿਹਨੂੰ ਮਿਲਿਆ? ਕੇਵਲ 12 ਪਰਿਵਾਰਾਂ ਨੂੰ, ਜਿਹੜਾ 1% ਨਾਲੋਂ ਵੀ ਘੱਟ ਹੈ। 125 ਦਿਨ ਕਰ ਦਿਏ ਔਰ 60 40 ਦੀ ਰੇਸ਼ੋ ਕਰਤੀ। ਦਿਨ ਤਾਂ 25 ਵੀ ਨਹੀਂ ਮਿਲਨੇ ਤੇ 125 ਦਿਨ ਕਰਨ ਦਾ ਫਾਇਦਾ ਕੀ ਹੋਇਆ? ਬੇਵਕੂਫ ਬਣਾਇਆ, ਬੇਵਕੂਫ ਬਣਾਇਆ। ਮਤਲਬ ਕਿ 1,21,000 ਬੰਦਿਆਂ ਚੋਂ 54,000 ਲੋਕਾਂ ਨੂੰ ਕੰਮ ਮਿਲਿਆ ਤੇ 12 ਪਰਿਵਾਰਾਂ ਨੂੰ ਕੇਵਲ 100 ਦਿਨ ਦਾ ਕੰਮ ਮਿਲਿਆ। ਸਿੰਚਾਈ ਦਾ ਕੰਮ ਬੰਦ ਕਰਤਾ, ਸੜਕਾਂ ਤੇ ਰੋਡ ਬਣਨ ਦਾ ਕੰਮ ਬੰਦ ਕਰਤਾ। ਓਏ ਪੰਜਾਬ ਦੀ ਸਰਕਾਰੇ, ਤੂੰ ਇਹ ਕੰਮ ਕਰ, ਮੁੱਖ ਮੰਤਰੀ ਸਾਹਿਬ, ਖੇਤਾਂ ਦੇ ਵਿੱਚ ਕਿਸਾਨਾਂ ਨੂੰ ਲੇਬਰ ਮਨਰੇਗਾ ਦੇ ਤਹਿਤ ਫ੍ਰੀ ਦੇ ਕਿ ਕਿਸਾਨ ਦੀ ਖੇਤੀ ਹੋਵੇ ਤੇ ਸਾਡਾ ਕਿਸਾਨ ਦੇ ਪੈਸੇ ਵੀ ਬਚ ਜਾਣ ਤੇ ਮਨਰੇਗਾ ਮਜ਼ਦੂਰ ਨੂੰ ਦਿਹਾੜੀ ਵੀ ਮਿਲ ਜੇ। 6 ਮਹੀਨੇ ਕੰਮ ਰਹਿੰਦਾ ਕਿਸਾਨ ਦੇ ਖੇਤ ਦੇ ਵਿੱਚ। ਗੱਲ ਕਰ ਦਿੱਲੀ ਦੇ ਨਾਲ ਕਿ ਸਾਡੇ ਕਿਸਾਨ ਦੀ ਮਜ਼ਦੂਰੀ ਦੇ ਪੈਸੇ ਬਚਣ ਤੇ ਨਾਲ ਮਨਰੇਗਾ ਦੇ ਭਰਾਵਾਂ ਨੂੰ ਨੌਕਰੀ ਮਿਲੇ, ਲੇਕਿਨ ਕੋਈ ਵਿਰੋਧ ਨਹੀਂ। ਠੀਕ ਆ, ਰੰਧਾਵਾ ਸਾਹਿਬ ਦੇ ਕੱਲ ਜਾ ਕੇ ਆਏ ਆਮ ਆਦਮੀ ਪਾਰਟੀ ਦਾ ਸਰਪੰਚ ਦੇ ਸਿਰ ਤੇ ਗੋਲੀ ਠਾ ਦੇਣੇ ਵਿਆਹ ਦੇ ਵਿੱਚ ਮਾਰੀ। ਪਹਿਲਾਂ ਲੁਧਿਆਣੇ ਗੋਲੀਆਂ ਚੱਲੀਆਂ, ਲੋਕਾਂ ਨੇ ਆਪਣੀ ਜਾਨ ਮੇਜ਼ਾਂ ਦੇ ਥੱਲੇ ਵੜ ਕੇ ਬਚਾਈ। ਮੇਜ਼ਾਂ ਦੇ ਥੱਲੇ ਦੋ ਮਰ ਗਏ। ਫਿਰ ਪੋਸਟਮਾਰਟਮ ਤੇ 2 ਦਿਨ ਪੁਲਿਸ ਚੁਕੰਨੀ ਰਹਿੰਦੀ ਹੈ। ਜਦੋਂ ਪੋਸਟਮਾਰਟਮ ਤੇ ਸੰਸਕਾਰ ਹੋ ਜਾਂਦਾ ਹੈ, ਫਿਰ ਪੁਲਿਸ ਸੌ ਜਾਂਦੀ। ਪੁਲਿਸ ਨੇ, ਇਸ ਪੰਜਾਬ ਦੇ ਸਰਕਾਰ ਨੇ ਤੇ ਮੁੱਖ ਮੰਤਰੀ ਨੇ ਅੱਜ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਹੈ। ਅੱਜ ਪੰਜਾਬ ਮਰ ਗਿਆ ਹੈ। ਅੱਜ ਪੰਜਾਬ ਨੂੰ ਬਚਾਉਣਾ ਪਏਗਾ, ਇਹ ਸਾਡਾ ਫਰਜ਼ ਬਣਦਾ ਹੈ। ਜਿਹੜੇ ਲੋਕ ਆਪਣੀ ਇਸ ਧਰਤੀ ਨੂੰ ਪਿਆਰ ਕਰਦੇ ਹੈ, ਨਹੀਂ ਤਾਂ ਪੰਜਾਬ ਦੇ ਹਾਲਾਤ ਪਹਿਲਾਂ ਨਾਲੋਂ ਵੀ ਮਾੜੇ ਹੋ ਜਾਣਗੇ। ਮੇਰੇ ਸਤਿਕਾਰਯੋਗ ਭਰਾਓ, ਪੈਸਾ ਨਹੀਂ ਹੈ, ਨਸ਼ਾ, ਅੱਜ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦੇ ਵਿੱਚ ਹਰ ਚੌਥਾ ਮੁੰਡਾ ਨਸ਼ੇ ਦਾ ਆਦੀ ਹੋ ਗਿਆ ਹੈ। ਇਹ ਕਹਿੰਦੇ ਘਰ ਢਾਉਣਾ ਹੈ, ਘਰ ਢਾਉਣ ਦੇ ਨਾਲ ਨਸ਼ਾ ਬੰਦ ਨਹੀਂ ਹੋਣਾ। ਇਹਨਾਂ ਨੂੰ ਨੌਕਰੀ ਦੇਣੀ ਪਏਗੀ, ਪਰ ਨੌਕਰੀ ਦੇਣ ਨੂੰ ਪੈਸੇ ਨਹੀਂ ਹੈ। ਮਸ਼ਹੂਰੀਆਂ ਦਾ ਬਜਟ ਘਟਾਓ ਤੇ ਮੇਰੇ ਪੰਜਾਬ ਦੇ ਲੋਕਾਂ ਨੂੰ ਨੌਕਰੀਆਂ ਦਿਓ। ਠੀਕ ਕਿਹਾ ਬਾਜਵਾ ਸਾਹਿਬ ਨੇ ਕਿ ਆ ਅਗਨੀਵੀਰ ਸਕੀਮ, ਲੋਕ ਬੀਜੇਪੀ ਬੀਜੇਪੀ, ਆ ਤੁਹਾਡੇ ਵਾਲੇ ਪਾਸੇ ਮਾੜੀ ਜੀ ਬੀਜੇਪੀ ਦੀ ਗੱਲ ਕਰਦੇ ਰਹੇ ਹੈ। ਇੱਥੇ ਇਹਨਾਂ ਦਾ ਪ੍ਰਧਾਨ ਵੀ ਹੈ। ਮੈਨੂੰ ਇੱਕ ਗੱਲ ਦੱਸ ਦਿਓ, ਅੱਜ ਸਰਦਾਰ ਜੀ 12 ਸਾਲ ਹੋ ਗਏ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ, ਕਿੰਨੇ ਮੁੰਡੇ ਭਰਤੀ ਕੀਤੇ? ਇਹ ਝਾੜੂ ਵਾਲੇ ਨੇ ਤਾਂ ਕਰਨਾ ਕੀ ਸੀ? ਕਿੰਨੇ ਫੈਕਟਰੀਆਂ ਲਾਈਆਂ, ਕਿੰਨੀਆਂ ਇੰਡਸਟਰੀ ਲਾਈ? ਬਾਰਡਰ ਤੋਂ ਨਸ਼ਾ ਆਉਂਦਾ ਹੈ। ਦੋਵੇਂ ਸਰਕਾਰਾਂ ਜ਼ਿੰਮੇਦਾਰ ਹੈ, ਸਾਨੂੰ ਬੇਵਕੂਫ ਬਣਾ ਰਹੀਆਂ। ਸਾਡੇ ਵੇਲੇ ਨਸ਼ਾ ਸੀਗਾ, ਇਹ ਅਕਾਲੀ ਦਲ ਨਸ਼ਾ ਲੈ ਕੇ ਆਇਆ ਸੀ, ਲੇਕਿਨ ਸਾਡੇ ਵੇਲੇ ਇੰਨਾ ਨਸ਼ਾ ਨਹੀਂ ਸੀਗਾ। ਅਸੀਂ ਫੇਰ ਉਹਦੇ ਤੇ ਰੋਕਥਾਮ, ਸਾਡੇ ਵੇਲੇ ਕੋਈ ਗੈਂਗਸਟਰ ਨਹੀਂ ਸੀਗਾ। ਮੈਂ ਬਿਆਨ ਦਿੰਦਾ, ਫਿਰ ਮੇਰੇ ਉਲਟ ਚਲਾ ਦਿੰਦੇ ਆ, ਮੇਰੇ ਉਲਟ। ਮੈਂ ਕਿਹਾ ਕਿ ਗੈਂਗਸਟਰ ਜਿਹੜਾ ਵਿਅਕਤੀ ਬੰਦਾ ਮਾਰਦਾ ਤੇ ਜ਼ਿੰਮੇਵਾਰੀ ਲੈਂਦਾ ਹੈ, ਉਹਦੇ ਸਾਰਾ ਕੋੜਮਾ ਚੱਕ ਕੇ ਲਿਆ ਕੇ ਪਰਚੇ 'ਚ ਦਿਓ, ਕਿਉਂਕਿ 90% ਗੈਂਗਸਟਰਾਂ ਦੇ ਪਰਿਵਾਰ ਉਹਨਾਂ ਨਾਲ ਮਿਲੇ ਹੋਏ ਆ। ਭੂਆ, ਚਾਚਾ, ਮਾਮਾ, ਫੁੱਫੜ, ਤਾਈ ਸਭ ਅੰਦਰ, ਕਿਉਂਕਿ ਉਹਨਾਂ ਨੂੰ ਗੈਂਗਸਟਰ ਪੈਸੇ ਦਿੰਦਾ ਹੈ। ਜੇ ਸਾਰਿਆਂ ਨੂੰ ਅੰਦਰ ਦਿਓਗੇ ਤਾਂ ਫਿਰ ਕੈਨੇਡਾ 'ਚ ਬੈਠਾ ਦੇਖਦਾ ਨਹੀਂ ਕਿ ਮੈਂ ਮਾਰਿਆ ਹੈ। ਇੱਥੇ ਬੰਦਾ ਮੁੰਡਾ ਜੇਲ੍ਹ 'ਚ ਹੈ ਤੇ ਮਾਂ ਰੰਧਾਵਾ ਸਾਹਿਬ ਸ਼ਰਾਬ ਦਾ ਧੰਦਾ ਕਰ ਰਹੀ ਹੈ। ਇਹ ਗੈਂਗਸਟਰਾਂ ਦੀ ਸ਼ਹਿ ਇਸ ਕਰਕੇ ਹੋ ਰਿਹਾ। ਜਿੱਦਾਂ ਪੰਜਾਬ ਸਰਕਾਰ ਚੱਕ ਕੇ ਸਾਰਾ ਪਰਿਵਾਰ ਅੰਦਰ ਦੇਗੀ, ਕੋਈ ਜ਼ਿੰਮੇਵਾਰੀ ਨਹੀਂ ਰਹੇਗਾ।